ਕਿਹੜਾ ਨਾਮ ਹੈ, ਕਿਹੜੇ ਮਹੱਲੇ ਦਾ?
ਇਹ ਸੁਭਾਸ਼ ਨਗਰ ਮਹੱਲਾ ਹੈ, ਲਾਠੀਮਾਰ ਮਹੱਲੇ ਦਾ ਮੁੰਡਾ ਸੀ।
ਜੀ, ਕਿੰਨੇ ਵਜੇ ਦੀ ਇਹ ਘਟਨਾ ਹੈਗੀ?
ਇਹ ਭਾਜੀ ਮੇਰੇ ਖਿਆਲ ਲਗਭਗ 7:30 ਵਜੇ ਦੀ ਹੈਗੀ।
ਅੱਛਾ, ਕੀ ਗੱਲ ਕੀ ਹੋਈ?
ਗੱਲ ਕੁਛ ਵੀ ਨਹੀਂ ਸੀ, ਮੁੰਡੇ ਬੈਠੇ ਸੀ ਇੱਥੇ, ਜਿੱਦਾਂ ਆਮ ਬੱਚੇ ਬੈਠਦੇ ਗਲੀ 'ਚ, ਤੇ ਇੱਧਰੋਂ ਆਏ ਮੁੰਡੇ ਦੋ ਤਿੰਨ, ਚਾਰ ਜਣੇ ਸੀਗੇ। ਤੇ ਉਹ ਮੁੜ ਕੇ ਇਹਨੇ ਗਾਲਾਂ ਗੂਲਾਂ ਕੱਢੀਆਂ, ਮੈਨੇ ਕੋਈ ਪੁਰਾਣੀ ਰੰਜਿਸ਼ ਹੋਊਗੀ ਜਾਂ ਰੱਬ ਜਾਣੇ। ਤੇ ਉਹਨੇ ਪਹਿਲਾਂ ਗੋਲੀ ਚਲਾਈ ਮੁੰਡੇ ਦੇ। ਪਹਿਲਾਂ ਗਾਲਾਂ ਕੱਢੀਆਂ, ਮੁੰਡਾ ਦੌੜਿਆ, ਉਹਨੇ ਗੋਲੀ ਮਾਰਤੀ ਪਿੱਛੋਂ।
ਅੱਛਾ ਜੀ।
ਤੇ ਬਾਕੀ ਜਿਹੜੇ ਬੱਚੇ ਬੈਠੇ ਲੱਗੇ, ਉਹ ਵੀ ਉਰੇ ਪਰੇ ਹੋ ਗਏ। ਉਹ ਫਿਰ ਕੁਛ ਚਾਰ ਜਣੇ ਸੀਗੇ, ਉਹ ਇੱਧਰ ਉੱਧਰ ਦੌੜ ਦੌੜ ਗਏ। ਮਹੱਲੇ 'ਚ ਕੋਈ ਬੰਦਾ ਨਹੀਂ ਸੀਗਾ, ਲੇਡੀਜ਼ ਸੀਗੀਆਂ। ਤੇ ਪਰ ਗਲਤ ਐ ਨਾ ਮਹੱਲੇ।
ਕਿੰਨੇ ਜਾਣੇ ਆਏ ਸੀ?
ਚਾਰ ਜਣੇ।
ਪੈਦਲ ਸੀ ਜਾਂ ਬਾਈਕ ਤੇ ਸੀ?
ਬਾਈਕ ਵੀ ਪਿੱਛੇ ਲਾਈ ਹੋਏਗੀ, ਇੱਥੇ ਨਹੀਂ, ਅੰਦਰ ਨਹੀਂ ਲੈ ਕੇ ਆਏ ਮਹੱਲੇ।
ਇੱਥੋਂ ਪੈਦਲ ਆਏ ਸੀ?
ਹਾਂਜੀ, ਇੱਥੇ ਦੌੜ ਕੇ ਆਏ ਸੀ ਤਾਂ ਤੇ ਮੁੜ ਕੇ।
ਬੰਦੇ ਕਿਹੜੇ, ਕਿੰਨੇ ਦੇ ਲੱਗੀ ਆ, ਉਹ ਕਿੱਥੇ ਬੈਠੇ?
ਆਹ ਸਾਹਮਣੇ ਥੜੀ ਤੇ ਬੈਠੇ ਜੀ।
ਅੱਛਾ, ਨਾਲ ਹੋਰ ਵੀ ਲੋਕ ਸੀ ਬੈਠੇ ਸੀ?
ਦੋ ਬੱਚੇ ਬੈਠੇ ਸੀ, ਦੋ ਤਿੰਨ ਜਣੇ ਮਹੱਲੇ ਦੇ ਮੁੰਡੇ ਬੈਠੇ ਸੀਗੇ।
ਇਕੱਲੇ ਹੀ? ਕਿੰਨੇ ਜਾਣੇ ਕੋਲ ਪਿਸਟਲ?
ਪਿਸਟਲ ਇੱਕ ਜਣੇ ਕੋਲ ਸੀਗਾ, ਉਹਨਾਂ ਕੋਲ ਹੀ ਜਿਹੜੇ ਆਏ ਸੀਗੇ। ਇਹ ਤੇ ਖਾਲੀ ਉੱਧਰ ਬੈਠੇ ਗੱਲਾਂ ਮਾਰਦੇ। ਇਦਾਂ।
ਨਾਮ ਕੀ, ਕਿਤੇ ਗੋਲੀ ਵੱਜੀ ਹੈ?
ਉਹਦਾ ਨਾਂ ਰਾਹੁਲ ਹੈਗਾ।
ਕਿੰਨੀਆਂ ਗੋਲੀਆਂ ਫਾਇਰ ਹੋਈਆਂ?
ਇੱਕ ਫਾਇਰ ਕੀਤਾ ਸੀ, ਦੂਜਾ ਫਾਇਰ ਫਸ ਗਿਆ ਸੀ ਬਣੀ। ਤੇ ਉਹਦੇ ਪੱਟ ਤੇ ਲੱਗੀ ਗੋਲੀ ਮੁੰਡੇ ਦੇ।
ਅੱਛਾ ਜੀ।
ਫਿਰ ਉਹ ਦੌੜ ਗਏ ਸੀ ਉਧਰ, ਉਹ ਵੀ ਮੁੰਡੇ ਭੱਜ ਗਏ ਇੱਥੋਂ।
ਅੱਛਾ, ਕੋਈ ਪਤਾ ਕਿਹੜੇ ਕਿਹੜੇ ਏਰੀਏ ਦੇ ਹੈਗੇ, ਪਤਾ ਲੱਗਿਆ?
ਭਾਜੀ ਇਦਾਂ ਹੁਣ ਨਹੀਂ ਪਤਾ।
ਕਿਹੜਾ ਮੁੰਡੇ ਤੇ ਗੋਲੀ ਵੱਜੀ, ਉਹ ਕਿੱਥੇ ਦਾ ਰਹਿਣ ਵਾਲਾ, ਇਸੇ ਮਹੱਲੇ?
ਇਸੇ ਮਹੱਲੇ ਦਾ, ਸੁਭਾਸ਼ ਨਗਰ ਮਹੱਲੇ ਦਾ।
ਅੱਛਾ, ਕੀ ਨਾਮ ਉਹਦਾ?
ਰਾਹੁਲ।
ਅੱਛਾ, ਕੋਈ ਰੰਜਿਸ਼ ਰੁੰਜਿਸ਼ ਹੈਗੀ ਪਹਿਲੇ, ਕਿੱਦਾਂ ਗੱਲ?
ਇਹ ਤੇ ਭਾਜੀ ਉਹਨੂੰ ਮੁੰਡੇ ਨੂੰ ਪਤਾ ਹੋਣਾ, ਪੁੱਛ ਕੇ ਆ। ਪਰ ਇਹ ਆ ਵੀ ਉਦਾਂ ਹੀ ਆਏ ਆ ਬੰਦੇ, ਵੀ ਮਹੱਲੇ ਦੇ ਨਹੀਂ, ਕੋਈ ਬਾਹਰਲੇ ਆਏ ਆ, ਹਨਾ।
ਓਕੇ। ਦੇ ਏਰੀਆ ਦੇ ਵਿੱਚ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀਗੀ ਕਿ ਅੱਜ ਅਰਾਊਂਡ 8 o'clock ਇੱਕ ਗੋਲੀ ਚੱਲੀ ਹੈ ਤੇ ਵਿਕਟਿਮ ਇੱਥੇ ਐਡਮਿਟਡ ਨੇ ਤੇ ਇਹਨਾਂ ਦੇ ਦੱਸਣ ਮੁਤਾਬਿਕ ਫਿਲਹਾਲ ਤਿੰਨ ਬੰਦੇ ਆਏ ਸੀਗੇ ਮੋਟਰਬਾਈਕ ਤੇ, ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈ। ਉਹ ਅਸੀਂ FIR register ਕਰਕੇ ਅੱਗੇ ਦਾ ਕੇਸ ਇਨਵੈਸਟੀਗੇਟ ਕਰਾਂਗੇ ਜੀ।
ਮੈਮ, ਸੀਸੀਟੀਵੀ ਦੇ ਵਿੱਚ ਆਏ ਕਿ?
ਹਜੇ ਅਸੀਂ ਜੀ ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ, we are proceeding to the spot.
ਕਾਰਨ ਪਤਾ ਲੱਗਿਆ ਕਿਉਂ ਗੋਲੀ ਚਲਾਈ?
ਫਿਲਹਾਲ ਜੀ it's too early to say, ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਏਗਾ ਕਿ ਕੀ ਕਾਰਨ ਸੀਗਾ।
ਜੀ, ਕੋਈ
ਗੋਲੀ ਲੱਗੀ ਕਿਤੇ ਮੈਡਮ, ਨਾਮ ਕੀ ਉਹਦਾ?
ਹਾਂਜੀ?
ਨਾਮ ਕੀ ਹੈ, ਕਿਤੇ ਗੋਲੀ ਵੱਜੀ ਹੈ?
ਰਾਹੁਲ ਨਾਮ ਦਾ ਮੁੰਡਾ ਹੈਗਾ।
ਕੀ ਕਰਦਾ ਹੈ?
ਜੀ, he is not in a stable condition, ਮਤਲਬ he is under treatment right now ਤੇ ਉਹਨੂੰ ਹਜੇ ਹਾਂਜੀ।
ਉਹਨਾਂ ਦੇ ਪਰਿਵਾਰ ਨਾਲ ਮਿਲੇ ਹੋ? ਉਹਨਾਂ ਨੇ ਕੀ ਦੱਸਿਆ ਹੈਗਾ, ਕੀ ਗੱਲਬਾਤ, ਕਾਰਨ?
ਨਹੀਂ, ਉਹਨਾਂ ਨੇ ਕੋਈ ਗੱਲ ਕਲੀਅਰ ਨਹੀਂ ਕੀਤੀ ਹੈ। ਉਹਨਾਂ ਨੇ ਬਸ ਇੰਨਾ ਹੀ ਦੱਸਿਆ ਹੈ ਕਿ ਤਿੰਨ ਇੱਕ ਬੰਦੇ ਆਏ ਸੀਗੇ ਮੋਟਰਸਾਈਕਲ ਤੇ। ਫਿਲਹਾਲ ਪ੍ਰੋਮਿਨੈਂਟ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗ ਰਿਹਾ ਹੈ, ਇੱਕ ਫਾਇਰ ਹੋਇਆ ਹੈ।
ਗੋਲੀ ਲੱਗੀ ਕਿੱਥੇ ਹੈ?
ਗੋਲੀ ਨਾਨ ਵਾਈਟਲ ਪਾਰਟ ਤੇ ਲੱਗੀ ਹੈ।
ਮੈਡਮ, ਗੱਲ ਕਰੀਏ, ਆਪਾਂ ਮੌਕੇ ਤੇ ਗਏ ਸੀ, ਲੋਕਾਂ ਦਾ ਕਹਿਣਾ ਉਹ ਆਰਾਮ ਨਾਲ ਬੈਠੇ ਸੀ, ਤਿੰਨ ਲੋਕ, ਤਿੰਨ ਤੋਂ ਚਾਰ ਜਣੇ ਆਂਦੇ, ਪਹਿਲਾਂ ਗਾਲੇ ਗਲੋਚ ਕੱਢਦੇ ਆ ਮਹੱਲੇ ਦੇ ਵਿੱਚ, ਫਿਰ ਉਸ ਤੋਂ ਬਾਅਦ ਕਿਹੜੀ firing ਕਰ ਦਿੱਤੀ ਜਾਂਦੀ ਹੈ।
ਪੁਰਾਣੇ ਰੰਜਿਸ਼ ਵਗੈਰਾ
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ?
ਫਿਲਹਾਲ ਜੀ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ, we'll be clearing out ਕਿ ਆਬਜੈਕਟਿਵ ਤੇ ਮੋਟਿਵ ਕੀ ਸੀਗਾ।
ਕੋਈ ਸੀਸੀਟੀਵੀ ਕੈਮਰੇ?
ਬੈਕਗ੍ਰਾਉਂਡ ਕੀ ਹੈ ਵਿਕਟਿਮ ਦੀ?
ਬੈਕਗ੍ਰਾਉਂਡ ਜੀ ਵਿਕਟਿਮ ਦੀ, he is as ਸੱਚ ਕੋਈ ਬੈਕਗ੍ਰਾਉਂਡ ਦਾ ਫਿਲਹਾਲ ਹਾਂਜੀ, ਕਲੈਰਿਟੀ ਨਹੀਂ ਹੈਗੀ।
ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕੁਛ ਇਹੋ ਜਿਹਾ? ਮੌਕੇ 'ਤੇ ਕੋਈ ਰਿਕਵਰੀ ਵਗੈਰਾ ਕੁਛ?
ਫਿਲਹਾਲ we are investigating it. ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਵੀ ਸੁਰਾਗ ਲੱਗਦਾ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।